ਗਿਆਨੀ ਬਾਬਾ ਅਜੀਤ ਸਿੰਘ ਜੀ ਪ੍ਰਸ਼ਾਦਾ ਛਕਣ ਆ ਗਏ।
ਜੀ।
ਮੈਨੂੰ ਕੋਈ ਪਤਾ ਨਹੀਂ ਵੀ ਇਹ ਮਹਾਂਪੁਰਸ਼ ਨੇ।
ਜੀ।
ਪਰ ਸਾਡੇ ਗੁਰੂ ਜੀ ਨੇ ਕਿਹਾ ਸੀ ਕਿ ਕਿਸੇ ਵੇਲੇ ਭਗਵਾਨ ਕਿਸੇ ਰੂਪ 'ਚ ਤੇਰੇ ਕੋਲ ਆਏਗਾ, ਪਰ ਤੇਰੇ ਕੋਲ ਸਿਆਣਿਆ ਨਹੀਂ ਜਾਣਾ। ਮੈਂ ਭਾਂਡੇ ਰੱਖਣ ਚਲਾ ਗਿਆ, ਆਣ ਕੇ ਵੇਖਿਆ ਕੁਛ ਵੀ ਨਾ। ਫਿਰ ਪਛਤਾਵਾ ਲੱਗ ਗਿਆ ਵੀ ਉਹ ਗੁਰੂਆਂ ਨੇ ਜਿਹੜੀ ਗੱਲ ਕਹੀ ਸੀ ਆਪਾਂ ਭੁੱਲ ਗਏ।
ਜੀ।
ਮਹਾਰਾਜ ਤੇ ਨਾ ਗੁਪਤ ਹੀ ਰੱਖਦੇ, ਜਿੰਨੀ ਕੁ ਗੱਲ ਸੀ ਉਹਨਾਂ ਦੇ ਸਾਰਾ ਹੀ ਭੇਤ ਸੀ, ਪਰ ਉਜਾਗਰ ਨਹੀਂ ਕਰਦੇ। ਜਦੋਂ 2002 ਚ ਨਾ 5 ਚ ਆਏ ਨੇ, ਉਦੋਂ ਗੁਰਦੀਪ ਨੂੰ ਕਹਿੰਦੇ ਪੁੱਛ ਕੇ ਆ ਸੰਤਾਂ ਨੂੰ, ਤੁਹਾਡੇ ਕੋਲ ਰੋਟੀ ਕੌਣ ਖਾ ਕੇ ਗਿਆ ਸੀ? 65 ਦੀ ਗੱਲ ਜਾ ਕੇ 5 ਚ ਪੁੱਛੀ ਹੈ।
5 ਤੱਕ ਤੁਹਾਨੂੰ ਇਹ ਨਹੀਂ ਪਤਾ ਸੀਗਾ ਵੀ ਤੁਹਾਡੇ ਕੋਲ ਪ੍ਰਸ਼ਾਦਾ ਕੌਣ ਛਕ ਕੇ ਗਿਆ, ਸਿਰਫ ਇਹ ਸੀਗਾ ਵੀ ਤੁਹਾਡੇ ਗੁਰੂ ਜੀ ਨੇ ਕਿਹਾ ਸੀਗਾ ਵੀ ਭਗਵਾਨ ਆਉਣਗੇ ਤੇ ਪ੍ਰਸ਼ਾਦਾ ਛਕ ਕੇ ਜਾਣਗੇ।
ਕੌਣ ਛਕ ਕੇ ਗਿਆ। ਹਾਂ ਬਸ ਉਹ ਤਾਂ ਫਿਰ ਉਦੋਂ ਫਿਰ ਸਾਰਾ ਖੁੱਲ੍ਹ ਗਿਆ ਨਾ ਪ੍ਰੋਗਰਾਮ ਵੀ ਇਹੀ ਮਹਾਂਪੁਰਸ਼ ਸੀ।
ਜੀ।
ਫਿਰ ਆਂਦੇ ਤੁਸੀਂ ਸਾਡੀ ਫੋਟੋ ਵੇਖ ਲਓ। ਇਹਨਾਂ ਸਾਰਿਆਂ ਨੇ ਮੈਨੂੰ ਕਿਹਾ, ਮੈਂ ਜਦੋਂ ਹੰਸਾਲੀ ਗਿਆ, ਮੈਂ ਜਾ ਕੇ ਦੱਸਦਾ ਮੈਂ ਆਹ ਫੋਟੋ ਆ ਹੁਣ।
ਹਾਂਜੀ।